ਦਹਿ ਦਿਸ ਚੱਲ ਚਲੀ ਭਰਮ, ਮਨਮੁਖ ਭਰਮ ਭੁਲਾਇਆ। ਨਿਤ ਆਸਾ ਮਨ ਚਿਤਵੈ, ਮਨ ਤ੍ਰਿਸ਼ਨਾ ਭੂਖ ਲਗਾਇਆ। ਅਣਤਾ ਧੁਨ ਤਰ ਦੱਬਿਆ, ਫਿਰ ਬਿਖ ਭਾਲਣ ਗਿਆ। ਜਨ ਨਾਨਕ ਨਾਮ ਸਲਾਹੇ ਤੂੰ, ਬਿਨ ਨਾਵੇ ਪਚ ਪਚ ਮੁਇਆ। ਗੁਰ ਸੁੰਦਰ ਮੋਹਨ ਪਾਏ, ਕਰੇ ਹਰ ਪ੍ਰੇਮ ਬਾਣੀ ਮਨ ਮਾਰਿਆ। ਮੇਰੇ ਹਿਰਦੇ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਮੈਂ ਅੰਤਰ ਵੇਦਨ ਪ੍ਰੇਮ ਕੀ, ਗੁਰ ਦੇਖਤ ਮਨ ਸੁਧਾਰਿਆ। ਵਡ ਭਾਗੀ ਪ੍ਰਭ ਆਏ ਮਿਲ, ਜਨ ਨਾਨਕ ਖਿਨ ਖਿਨ ਵਾਰਿਆ। ਸੂਹੀ ਛੰਤ ਮਹੱਲਾ ਚੌਥਾ। ਮਰ ਹਿਸ ਵੇ ਜਨ ਹਉਮੈ ਵਿਖਿਆ, ਜਿਨ ਹਰ ਪ੍ਰਭ ਮਿਲ ਨ ਦਿਤੀਆ। ਦੇਹ ਕੰਚਨ ਵੇ ਵੰਨੀਆਂ, ਇਨ ਹਉਮੈ ਮਾਰ ਵੇ ਗੁੱਤੀਆ। ਮੋਹ ਮਾਇਆ ਵੇ ਸਭ ਕਾਲ ਖਾ, ਇਨ ਮਨਮੁਖ ਮੂੜ ਸਜੁਤੀਆ। ਜਨ ਨਾਨਕ ਗੁਰਮੁਖ ਉਬਰੇ, ਗੁਰ ਸਬਦੀ ਹਉਮੈ ਛੁਟੀਆਂ। ਵਸ ਆਨਹੁ ਵੇ ਜਨ ਇਸ ਮਨ ਕੋ ਮਨ ਬਾਸੇ, ਜਿਉ ਨਿਤ ਭੌਂਦਿਆਂ। ਦੁਖ ਰੈਣ ਵੇ ਵਿਹਾਣੀਆਂ, ਨਿਤ ਆਸਾ ਆਸ ਕਰਿੰਦਿਆਂ। ਗੁਰ ਪਾਇਆ ਵੇ ਸੰਤ ਜਨੋ ਮਨ ਆਸ ਪੁਰੀ ਰਹਿ ਚਾਹੁੰਦਿਆਂ। ਜਨ ਨਾਨਕ ਪ੍ਰਭ ਦੇਹੁ ਮਤੀ ਛੱਡ ਆਸਾ, ਨਿਤ ਸੁਖ ਸੌਂਦਿਆਂ। ਸਾ ਤਨ ਆਸਾ ਚਿਤ ਕਰੇ RAM ਰਾਜਿਆ, ਹਰ ਪ੍ਰਭ ਸੇਜੜੀਆ ਆਈ। ਮੇਰਾ ਠਾਕੁਰ ਅਗਮ ਦਿਆਲ ਹੈ RAM ਰਾਜਿਆ, ਕਰ ਕਿਰਪਾ ਲਿਹੋ ਮਿਲਾਈ। ਮੇਰੇ ਮਨ ਤਨ ਲੋਚਾ ਗੁਰਮੁਖੇ RAM ਰਾਜਿਆ, ਹਰ ਸਰਦਾ ਸੇਜ ਵਿਛਾਈ। ਜਨ ਨਾਨਕ ਹਰ ਪ੍ਰਭ ਭਾਣੀਆਂ RAM ਰਾਜਿਆ, ਮਿਲਿਆ ਸਹਿਜ ਸੁਭਾਈ। ਇਕਤ ਸੇਜੈ ਹਰ ਪ੍ਰਭੂ RAM ਰਾਜਿਆ, ਗੁਰ ਦਸੇ ਹਰ ਮੇਲਾਈ। ਮੈਂ ਮਨ ਤਨ ਪ੍ਰੇਮ ਬੈਰਾਗ ਹੈ RAM ਰਾਜਿਆ, ਗੁਰ ਮੇਲੇ ਕਿਰਪਾ ਕਰੇਈ। ਹਉ ਗੁਰ ਵਿਟੋਂ ਘੋਲ ਕਮਾਇਆ RAM ਰਾਜਿਆ, ਜਿਉ ਸਤਿਗੁਰ ਆਗੇ ਦੇਈ। ਗੁਰ ਟੁੱਠਾ ਜੀਉ RAM ਰਾਜਿਆ, ਜਨ ਨਾਨਕ ਹਰ ਮੇਲੇਈ। ਰਾਗ ਸੂਹੀ ਛੰਤ ਮਹੱਲਾ ਪੰਜਵਾਂ। ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਨ ਬਾਵਰੇ ਤੂੰ ਕਾਇ ਦੇਖ ਭੁਲਾਨਾ, ਸੁਨ ਬਾਵਰੇ ਨੇਹ ਕੂੜਾ ਲਾਇਆ ਕੁਸਮ ਰਗਾਨਾ। ਕੂੜੀ ਡੇਖ ਭੂਲੋ ਅੱਡ ਲਹੇ, ਨਾ ਮੂਲੋ ਗੋਬਿੰਦ ਨਾਮ ਮੰਜੀਠਾ। ਥੀਵੈ ਲੱਲਾ ਅਤ ਗੁਲਾਲਾ, ਸ਼ਬਦ ਚੀਨ ਗੁਰ ਮੀਠਾ। ਮਿਥਿਆ ਮੋਹ ਮਗੰਥੀ ਰਹਿਆ, ਝੂਠ ਸੰਗ ਲਪਟਾਨਾ। ਨਾਨਕ ਦੀਨ ਸਰਨ ਕਿਰਪਾ ਨਿਧ ਰਾਖ ਲਾਜ ਭਗਵਾਨਾ। ਸੁਨ ਬਾਵਰੇ ਸੇਵ ਠਾਕੁਰ ਨਾਥ ਪੁਰਾਨਾ। ਸੁਨ ਬਾਵਰੇ ਜੋ ਆਇਆ ਤਿਸ ਜਾਨਾ। ਨਿਹਚਲ ਹਬ ਵੈਸੀ ਸੁਨ ਪਰਦੇਸੀ, ਸਤ ਸੰਗਤ ਮਿਲ ਰਹੀਐ ਹਰ ਪਾਈਐ ਭਾਗੀ। ਸੁਨ ਬੈਰਾਗੀ ਚਰਨ ਪ੍ਰਭੂ ਗਹਿ ਰਹੀਐ, ਇਹ ਮਨ ਦੀਜੈ ਸੰਕਣਾ ਕੀਜੈ। ਗੁਰਮੁਖ ਤਜ ਬਹੁ ਮਾਣਾ। ਨਾਨਕ ਦੀਨ ਭਗਤ ਭਵ ਤਾਰਨ, ਤੇਰੇ ਕਿਆ ਗੁਣ ਆਖ ਵਖਾਣਾ।
ਸੁਣ ਬਾਵਰੇ ਕਿਆ ਕੀਚੈ ਕੂੜਾ ਮਾਨੋ। ਸੁਣ ਬਾਵਰੇ ਹਬ ਵੈਸੀ ਗਰਬ ਗੁਮਾਨੋ। ਨਿਹਚਲ ਹਬ ਜਾਣਾ ਮਿਥਿਆ ਮਾਣਾ ਸੰਤ ਪ੍ਰਭੂ ਹੋਏ ਦਾਸਾ। ਜੀਵਤ ਮਰੀਐ ਭਵ ਜਲ ਤਰੀਏ, ਜੇ ਥੀਵੇ ਕਰਮ ਲਿਖੇ ਆਸਾ। ਗੁਰ ਸੇਵੀਜੈ ਅੰਮ੍ਰਿਤ ਪੀਜੈ, ਜਿਸ ਲਾਵੇ ਸਹਿਜ ਧਿਆਨੋ। ਨਾਨਕ ਸਰਨ ਪਿਆ ਹਰ ਦੁਆਰੇ, ਹਉ ਬਲ ਬਲ ਸਦ ਕੁਰਬਾਨੋ। ਸੁਣ ਬਾਵਰੇ ਮਤ ਜਾਣੇ ਪ੍ਰਭ ਮੈਂ ਪਾਇਆ। ਸੁਣ ਬਾਵਰੇ ਥਿਓ ਰੇਨ ਜਿਨੀ ਪ੍ਰਭ ਤੇ ਆਇਆ। ਜਿਨ ਪ੍ਰਭ ਤੇ ਆਇਆ ਤਿਨ ਸੁਖ ਪਾਇਆ। ਬੜਭਾਗੀ ਦਰਸ਼ਨ ਪਾਈਐ, ਥਿਉ ਨਿਮਾਣਾ ਸਤਿਗੁਰ ਬਾਣਾ ਸਗਲਾ ਆਪ ਮਿਟਾਈਐ। ਉਹ ਧੰਨ ਭਾਗ ਸਦਾ ਜਿਨ ਪ੍ਰਭ ਲੱਦਾ, ਹਮ ਤਿਸ ਪੈ ਆਪ ਵੇਚਾਇਆ। ਨਾਨਕ ਦੀਨ ਸਰਨ ਸੁਖ ਸਾਗਰ, ਰਾਖ ਲਾਜ ਅਪਣਾਇਆ। ਸੂਹੀ ਮਹੱਲਾ ਪੰਜਵਾਂ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਓ। ਹਰਿ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਕਰ ਤਿਸ ਕੈ ਬਲਰਾਮ ਜੀਓ। ਬਾਬੁਲ ਮੇਰਾ ਵਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ। ਜਿਸ ਸਿਮਰਤ ਦੁਖ ਕੋਈ ਨਾ ਲਾਗੈ, ਭਵਜਲ ਪਾਰੇ ਉਤਾਰਾ। ਆਦ ਜੁਗਾਦ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ। ਨਾਨਕ ਨਾਮ ਮਹਾਰਸ ਮੀਠਾ, ਅਨਦਿਨ ਮਨ ਤਨ ਪੀਵਾ। ਹਰਿ ਆਪੇ ਲਏ ਮਿਲਾਏ ਕਿਉ ਵਿਛੋੜਾ ਥੀਵਈ ਬਲਰਾਮ ਜੀਓ। ਜਿਸਨੂੰ ਤੇਰੀ ਟੇਕ ਸੋ ਸਦਾ ਸਦ ਜੀਵੇ ਬਲਰਾਮ ਜੀਓ। ਤੇਰੀ ਟੇਕ ਤੁਝੇ ਤੇ ਪਾਈ ਸਾਚੇ ਸਿਰਜਣਹਾਰਾ। ਜਿਸ ਤੇ ਖਾਲੀ ਕੋਈ ਨਾਹੀ ਐਸਾ ਪ੍ਰਭੂ ਹਮਾਰਾ। ਸੰਤ ਜਨਾ ਮਿਲ ਮੰਗਲ ਗਾਇਆ, ਦਿਨ ਰੈਣ ਆਸ ਤੁਮਾਰੀ। ਸਫਲ ਦਰਸ ਭੇਟਿਆ ਗੁਰ ਪੂਰਾ, ਨਾਨਕ ਸਦ ਬਲਿਹਾਰੀ। ਸੰਮਲਿਆ ਸਚ ਥਾਨ ਮਾਨ ਮਹਤ ਸਚ ਪਾਇਆ। ਬਲਰਾਮ ਜੀਓ ਸਤਿਗੁਰ ਮਿਲਿਆ, ਦਇਆਲ ਗੁਣ ਅਬਿਨਾਸੀ ਗਾਇਆ। ਬਲਰਾਮ ਜੀਓ ਗੁਣ ਗੋਬਿੰਦ ਗਾਓ, ਨਿਤ ਨਿਤ ਪ੍ਰਾਨ ਪ੍ਰੀਤਮ ਸੁਆਮੀਆ। ਸੁਭ ਦਿਵਸ ਆਏ ਗਹਿ ਕੰਠ ਲਾਏ, ਮਿਲੇ ਅੰਤਰ ਜਾਮੀਆਂ। ਸਤ ਸੰਤੋਖ ਵਜੇ ਵਾਜੇ ਅਣਹਦਾ ਝੂਣਕਾਰੇ। ਸੁਣ ਪੈ ਬਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਨੇ ਹਾਰੇ। ਉਪਜਿਆ ਤਤ ਗਿਆਨ ਸਹੁਰੇ ਪਈਏ, ਇਕ ਹਰ ਬਲਰਾਮ ਜੀਓ। ਬ੍ਰਹਮੇ ਬ੍ਰਹਮ ਮਿਲਿਆ ਕੋਇ ਨ ਸਾਕੇ, ਭਿੰਨ ਕਰ ਬਲਰਾਮ ਜੀਓ। ਬਿਸਮ ਪੇਖੇ ਬਿਸਮ ਸੁਣੀਐ, ਬਿਸਮਾਦ ਨਦਰੀ ਆਇਆ। ਜਲ ਥਲ ਮਹੀਅਲ ਪੂਰਨ ਸੁਆਮੀ, ਘਟ ਘਟ ਰਹਿਆ ਸਮਾਇਆ। ਜਿਸ ਤੇ ਉਪਜਿਆ ਤਿਸ ਮਹਿ ਸਮਾਇਆ, ਕੀਮਤ ਕਹਿ ਨ ਜਾਏ। ਜਿਸ ਕੇ ਚਲਤ ਨ ਜਾਹੀ ਲਖਣੇ, ਨਾਨਕ ਤਿਸੇ ਧਿਆਏ। ਰਾਗ ਸੂਹੀ ਸ਼ੰਤ ਮਹੱਲਾ ਪੰਜਵਾਂ। ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਗੋਬਿੰਦ ਗੁਣ ਗਾਵਹੁ ਲਾਗੈ, ਹਰ ਰੰਗ ਅਨਦਿਨ ਜਾਗੇ। ਹਰ ਰੰਗ ਜਾਪੈ ਪਾਪ ਭਾਗੇ, ਮਿਲੇ ਸੰਤ ਪਿਆਰਿਆ। ਗੁਰ ਚਰਨ ਲਾਗੇ ਭਰਮ ਭਾਗੇ, ਕਾਜ ਸਗਲ ਸਵਾਰਿਆ। ਸੁਨ ਸਰਵਣ ਬਾਣੀ ਸਹਿਜ ਜਾਣੀ, ਹਰ ਨਾਮ ਜਪ ਵਡ ਭਾਗੇ। ਬਿਨਵੰਤ ਨਾਨਕ ਸਰਨ ਸੁਆਮੀ, ਜਿਉ ਪਿੰਡ ਪ੍ਰਭ ਆਗੇ। ਅਨਹਦ ਸ਼ਬਦ ਸੁਹਾਵਾ, ਸਚ ਮੰਗਲ ਹਰ ਜਸ ਗਾਵਾਂ। ਗੁਣ ਗਾਏ ਹਰ ਹਰ ਦੁਖ ਨਾਸੇ, ਰਹਸ ਉਪਜੇ ਮਨ ਕਣਾ। ਮਨ ਤਨ ਨਿਰਮਲ ਦੇਖ ਦਰਸ਼ਨ, ਨਾਮ ਪ੍ਰਭ ਕਾ ਮੁਖ ਭਣਾ। ਹੋਏ ਰੇਨ ਸਾਧੂ ਪ੍ਰਭ ਅਰਾਧੂ, ਆਪਣੇ ਪ੍ਰਭ ਭਾਵਾ। ਬਿਨਵੰਤ ਨਾਨਕ ਦਇਆ ਧਾਰੋ, ਸਦਾ ਹਰ ਗੁਣ ਗਾਵਾਂ। ਗੁਰ ਮਿਲ ਸਾਗਰ ਤਰਿਆ, ਹਰ ਚਰਨ ਜਪਤ ਨਿਸਤਰਿਆ। ਹਰ ਚਰਨ ਧਿਆਏ ਸਭ ਫਲ ਪਾਏ, ਮਿਟੇ ਆਵਣ ਜਾਣਾ ਭਾਏ। ਭਗਤ ਸੁਭਾਏ ਹਰ ਜਪ ਆਪਣੇ ਪ੍ਰਭ ਪਾਵਾਂ। ਜਪ ਏਕ ਅਲਖ ਅਪਾਰ ਪੂਰਨ, ਤਿਸ ਬਿਨਾ ਨਹੀਂ ਕੋਈ। ਬਿਨਵੰਤ ਨਾਨਕ ਗੁਰਮ ਭਰਮ ਖੋਇਆ, ਜਤ ਦੇਖਾ ਤਤ ਸੋਈ। ਪਤਿਤ ਪਾਵਨ ਹਰ ਨਾਮਾ, ਪੂਰਨ ਸੰਤ ਜਿਨਾ ਕੇ ਕਾਮਾ। ਗੁਰ ਸੰਤ ਪਾਇਆ ਪ੍ਰਭੂ ਧਿਆਇਆ, ਸਗਲ ਇੱਛਾ ਪੁੰਨੀਆ। ਤਉ ਤਉ ਤਾਪ ਬਿਨਸੀ ਸਦਾ ਸਰਸੇ, ਪ੍ਰਭ ਮਿਲੇ ਚਿਰੀ ਵਿਛੁੰਨਿਆ। ਮਨ ਸ਼ਾਂਤ ਆਈ ਵਜੀ ਵਧਾਈ, ਮਨੁ ਕਦੇ ਨਾ ਵਿਸਰੈ। ਬਿਨਵੰਤ ਨਾਨਕ ਸਤਿਗੁਰ ਦ੍ਰਿੜਾਇਆ, ਸਦਾ ਭਜ ਜਗਦੀਸ਼ਰੈ। ਰਾਗ ਸੂਹੀ ਛੰਤ ਮਹੱਲਾ ਪੰਜਵਾਂ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਠਾਕੁਰੂ ਬੈ ਸਾਗਰੋ, ਮੈਂ ਜੇਹੀ ਕੰਚੇਰੀ RAM। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ RAM। ਸਾਰ ਨ ਜਾਣਾ ਤੂੰ ਵਡ ਦਾਣਾ, ਕਰ ਮਿਹਰਮਤ ਸਾਈਂ। ਕਰ ਕੀ ਕਿਰਪਾ ਕੀਜੈ, ਸਾ ਮਤ ਦੀਜੈ, ਆਠ ਪਹਿਰ ਤੁਧ ਧਿਆਈ। ਗਰਬ ਨ ਕੀਜੇ ਰੇਨ ਹੋਵੀਜੇ, ਤਾਂ ਗਤ ਜੀਰੈ ਤੇਰੀ। ਸਭ ਊਪਰ ਨਾਨਕ ਕਾ ਠਾਕੁਰ, ਮੈਂ ਜੇਹੀ ਕੰਚੇਰੀ RAM। ਤੁਮ ਗੌਹਰ ਅਤ ਗਹਿਰ ਗੰਭੀਰਾ, ਤੁਮ ਪਿਰ ਹਮ ਬਹੁਰੀਆ RAM। ਤੁਮ ਵੱਡੇ ਵੱਡੇ ਵੱਡ ਊਚੇ, ਹਉ ਇਤਨੀਕ ਲਹੁਰੀਆ RAM। ਹਉ ਕਿਛ ਨਾਹੀ ਏਕੋ ਤੂੰ ਹੈ, ਆਪੇ ਆਪ ਸੁਜਾਣਾ। ਅੰਮ੍ਰਿਤ ਦ੍ਰਿਸ਼ਟ ਨਿਮਖ ਪ੍ਰਭ ਜੀਵਾ, ਸਰਬ ਰੰਗ ਰਸ ਮਾਣਾ। ਚਰਨ ਸਰਨੀ ਦਾਸੇ ਦਾਸੀ, ਮਨ ਮੌਲੇ ਤਨ ਹਰੀਆ। ਨਾਨਕ ਠਾਕੁਰ ਸਰਬ ਸਮਾਣਾ, ਆਪਣ ਭਾਵਨ ਕਰੀਆ। ਤੁਝ ਉਪਰ ਮੇਰਾ ਹੈ ਮਾਣਾ, ਤੂੰ ਹੈ ਮੇਰਾ ਤਾਣਾ RAM। ਸੁਰਤ ਮਤ ਚਤੁਰਾਈ ਤੇਰੀ, ਤੂੰ ਜਾਣੇ ਜਾਣਾ RAM। ਸੋਈ ਜਾਣੇ ਸੋਈ ਪਛਾਨੇ, ਜਾ ਕੋ ਨਦਰ ਸਿਰੰਦੇ। ਮਨਮੁਖ ਭੂਲੀ ਬਹੁਤੀ ਰਾਹੀ, ਫਾਸੀ ਮਾਇਆ ਫੰਦੇ।
ਠਾਕੁਰ ਪਾਣੀ ਸਾ ਗੁਣਵੰਤੀ, ਤਿਨਹੀ ਸਮ ਰੰਗ ਮਾਣਾ। ਨਾਨਕ ਕੀ ਤਰ ਤੂੰ ਹੈ ਠਾਕੁਰ, ਤੂੰ ਨਾਨਕ ਕਾ ਮਾਣਾ। ਹਉ ਵਾਰੀ ਵੰਜਾਂ ਕੋਲੀ ਵੰਜਾਂ, ਤੂੰ ਪਰਬਤ ਮੇਰਾ ਓਲਾ ਰਾਮ। ਹਉ ਬਲ ਜਾਈ ਲੱਖ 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 ਬਰੀਆ, ਜਿਨ ਬ੍ਰਹਮ ਪਰਦਾ ਖੋਲਾ ਰਾਮ। ਮਿਟੇ ਅੰਧਾਰੇ ਤਜੇ ਬਿਕਾਰੇ, ਠਾਕੁਰ ਸਿਉ ਮਨ ਮਾਨਾ। ਪ੍ਰਭ ਜੀ ਭਾਣੀ ਪਈ ਨਿਕਾਣੀ, ਸਫਲ ਜਨਮ ਪਰਵਾਨਾ। ਪਈ ਅਮੋਲੀ ਪਾਰਾਂ ਤੋਲੀ, ਮੁਕਤ ਜੁਗਤ ਦਰ ਖੋਲਾ। ਕਹੋ ਨਾਨਕ ਹਉ ਨਿਰਭਉ ਹੋਈ, ਸੋ ਪ੍ਰਭ ਮੇਰਾ ਓਲਾ। ਸੂਹੀ ਮਹੱਲਾ ਪੰਜਵਾਂ। ਸਾਜਨ ਪੁਰਖ ਸਤਿਗੁਰ ਮੇਰਾ ਪੂਰਾ, ਤਿਸ ਬਿਨ ਅਵਰ ਨ ਜਾਣਾ ਰਾਮ। ਮਾਤ ਪਿਤਾ ਭਾਈ ਸੁਤ ਬੰਧਪ, ਜਿ ਪ੍ਰਾਨ ਮਨ ਭਾਣਾ ਰਾਮ। ਜੀਉ ਪਿੰਡ ਸਭ ਤਿਸ ਕਾ ਦੀਆ, ਸਰਬ ਗੁਣਾ ਭਰਪੂਰੇ ਅੰਤਰ ਜਾਮੀ। ਸੋ ਪ੍ਰਭ ਮੇਰਾ ਸਰਬ ਰਿਆ ਭਰਪੂਰੇ, ਤਾਂ ਕੀ ਸਰਨ ਸਰਬ ਸੁਖ ਪਾਏ, ਹੋਏ ਸਰਬ ਕਲਿਆਣਾ। ਸਦਾ ਸਦਾ ਪ੍ਰਭ ਕੋ ਬਲਿਹਾਰੇ, ਨਾਨਕ ਸਤਿਗੁਰ ਬਾਨਾ। ਐਸਾ ਗੁਰ ਵਡ ਭਾਗੀ ਪਾਈਐ, ਜਿਤ ਮਿਲਿਏ ਪ੍ਰਭ ਜਾਪੇ ਰਾਮ। ਜਨਮ ਜਨਮ ਕੇ ਕਿਲਬਿਖ ਉਤਰੇ, ਹਰ ਸੰਤ ਧੂੜੀ ਨਿਤ ਨਾਪੈ ਰਾਮ। ਹਰ ਧੂੜੀ ਨਾਈਏ ਪ੍ਰਭੂ ਧਿਆਈਏ, ਬਹੁੜ ਜੋਨ ਨਾ ਆਈਏ। ਗੁਰ ਚਰਨੀ ਲਾਗੇ ਬ੍ਰਹਮ ਭਉ ਭਾਗੇ, ਮਨ ਚਿੰਦਿਆ ਫਲ ਪਾਈਐ। ਹਰ ਗੁਣ ਨਿਤ ਗਾਏ ਨਾਮ ਧਿਆਏ, ਫਿਰ ਸੋਗ ਨਾਹੀ ਸੰਤਾਪੇ। ਨਾਨਕ ਸੋ ਪ੍ਰਭ ਜੀ ਕਾ ਦਾਤਾ, ਪੂਰਨ ਜਿਸ ਪਰਤਾਪੈ। ਹਰ ਹਰਿ ਹਰ ਗੁਣ ਨਿਧੈ, ਹਰ ਸੰਤਨ ਕੇ ਵਸ ਆਏ। ਸੰਤ ਚਰਨ ਗੁਰ ਸੇਵਾ ਲਾਗੇ, ਤਿਨੀ ਪਰਮ ਪਦ ਪਾਏ ਰਾਮ। ਪਰਮ ਪਦ ਪਾਇਆ ਆਪ ਮਿਟਾਇਆ, ਹਰ ਪੂਰਨ ਕਿਰਪਾ ਧਾਰੀ। ਸਫਲ ਜਨਮ ਹੋਆ ਭਉ ਭਾਗਾ, ਹਰ ਭੇਟਿਆ ਏਕ ਮੁਰਾਰੀ। ਜਿਸ ਕਾ ਸਾ ਤਨ ਤਿਨਹੀ ਮੇਲ ਲਿਆ, ਜੋਤੀ ਜੋਤ ਸਮਾਇਆ। ਨਾਨਕ ਨਾਮ ਨਿਰੰਜਨ ਜਪੀਐ, ਮਿਲ ਸਤਿਗੁਰ ਸੁਖ ਪਾਇਆ। ਗਾਓ ਮੰਗਲੋ ਨਿਤ ਹਰ ਜਾਨੋ, ਪੁਨੀ ਏਸ ਸਬਾਈ ਰਾਮ। ਰੰਗ ਰਤੇ ਆਪਣੇ ਸੁਆਮੀ ਸੇਤੀ, ਮਰੇ ਨਾ ਆਵੇ ਜਾਈ ਰਾਮ। ਅਬਿਨਾਸੀ ਪਾਇਆ ਨਾਮ ਧਿਆਇਆ, ਸਗਲ ਮਨੋਰਥ ਪਾਏ। ਸ਼ਾਂਤ ਸਹਿਜ ਆਨੰਦ ਘਨੇਰੇ, ਗੁਰ ਚਰਨੀ ਮਨ ਲਾਏ। ਪੂਰ ਰਹਿਆ ਘਟ ਘਟ ਅਬਿਨਾਸੀ, ਥਾਨ ਤਨੰਤਰ ਸਾਈ। ਕਹੋ ਨਾਨਕ ਕਾਰਜ ਸਗਲੇ ਪੂਰੇ, ਗੁਰ ਚਰਨੀ ਮਨ ਲਾਈ। ਸੂਹੀ ਮਹੱਲਾ ਪੰਜਵਾਂ। ਕਰ ਕਿਰਪਾ ਮੇਰੇ ਪ੍ਰੀਤਮ ਸੁਆਮੀ, ਨੇਤਰ ਦੇਖੋ ਦਰਸ ਤੇਰਾ ਰਾਮ। ਲਾਖ ਜਿਹਵਾ ਦੇਹੁ ਮੇਰੇ ਪਿਆਰੇ, ਮੁਖ ਹਰ ਆਰਾਧੇ ਮੇਰਾ ਰਾਮ। ਹਰਿ ਆਰਾਧੇ ਜਮ ਪੰਥ ਸਾਧੇ, ਦੁਖ ਨ ਵਿਆਪੇ ਕੋਈ। ਜਲ ਥਲ ਮਹੀਅਲ ਪੂਰਨ ਸੁਆਮੀ, ਜਤ ਦੇਖਾਂ ਤਤ ਸੋਈ। ਭਰਮ ਮੋਹ ਵਿਕਾਰ ਨਾਠੇ, ਪ੍ਰਭ ਨੇਰੋ ਤੇ ਨੇਰਾ। ਨਾਨਕ ਪ੍ਰਭ ਕਿਰਪਾ ਕੀਜੇ, ਨੇਤਰੋ ਦੇਖੋ ਦਰਸ ਤੇਰਾ।
ਕੋਟ ਕਰਨ ਦੀਜੈ ਪ੍ਰਭ ਪ੍ਰੀਤਮ, ਹਰ ਗੁਣ ਸੁਣੀਐ ਅਬਿਨਾਸੀ RAM। ਸੁਣ ਸੁਣ ਇਹ ਮਨ ਨਿਰਮਲ ਹੋਵੈ, ਕਟਿਐ ਕਾਲ ਕੀ ਫਾਸੀ RAM। ਕਟਿਏ ਜਮ ਕੀ ਫਾਸੀ ਸਿਮਰ ਅਬਿਨਾਸੀ। ਸਗਲ ਮੰਗਲ ਸੁਗਿਆਨਾ, ਹਰ ਹਰ ਜਪ ਜਪੀਏ ਦਿਨ ਰਾਤੀ, ਲਾਗੇ ਸਹਿਜ ਧਿਆਨਾ। ਕਲ ਮਲ ਦੁਖ ਜਰੇ ਪ੍ਰਭੂ ਚਿਤਾਰੇ, ਮਨ ਕੀ ਦੁਰਮਤ ਨਾਸੀ। ਕਹੋ ਨਾਨਕ ਪ੍ਰਭ ਕਿਰਪਾ ਕੀਜੈ, ਹਰ ਗੁਣ ਸੁਣੀਐ ਅਵਿਨਾਸੀ। ਕਰੋੜ ਹਸਤ ਤੇਰੀ ਟਹਿਲ ਕਮਾਵੈ, ਚਰਨ ਚਲੇ ਪ੍ਰਭ ਮਾਰਗ RAM। ਭਵ ਸਾਗਰ ਨਾਵ ਹਰ ਸੇਵਾ, ਜੋ ਚੜੇ ਤਿਸ ਤਾਰਗ RAM। ਭਵਜਲ ਤਰਿਆ ਹਰ ਹਰ ਸਿਮਰਿਆ, ਸਗਲ ਮਨੋਰਥ ਪੂਰੇ। ਮਹਾ ਵਿਕਾਰ ਗਏ ਸੁਖ ਉਪਜੇ, ਬਾਜੇ ਅਨਹਦ ਤੂਰੇ। ਮਨ ਬਾਛਤ ਫਲ ਪਾਏ ਸਗਲੇ, ਕੁਦਰਤ ਕੀਮ ਅਪਰਾਗ। ਕਹੋ ਨਾਨਕ ਪ੍ਰਭ ਕਿਰਪਾ ਕੀਜੇ, ਮਨ ਸਦਾ ਚੱਲੇ ਤੇਰੈ ਮਾਰਗ। ਇਹੋ ਵਰ ਏਹਾ ਵਡਿਆਈ, ਇਹ ਤਨ ਹੋਏ ਵਡਭਾਗਾ RAM। ਇਹੋ ਰੰਗ ਇਹੋ ਰਸ ਭੋਗਾ, ਹਰ ਚਰਨੀ ਮਨ ਲਾਗਾ RAM। ਮਨ ਲਾਗਾ ਚਰਨੀ ਪ੍ਰਭ ਕੀ ਸਰਨੀ ਕਰਨ ਕਾਰਨ ਗੋਪਾਲਾ। ਸਭ ਕਿਛ ਤੇਰਾ ਤੂੰ ਪ੍ਰਭ ਮੇਰਾ, ਮੇਰੇ ਠਾਕੁਰ ਦੀਨ ਦਿਆਲਾ। ਮੋਹ ਨਿਰਗੁਣ ਪ੍ਰੀਤਮ ਸੁਖ ਸਾਗਰ, ਸਤ ਸੰਗਤ ਮਨ ਜਾਗਾ। ਕਹੋ ਨਾਨਕ ਪ੍ਰਭ ਕਿਰਪਾ ਕੀਨੀ, ਚਰਨ ਕਮਲ ਮਨ ਪਰਗਾਸਾ। ਪ੍ਰੀਤਮ ਸੁਖ ਸਾਗਰ ਸਤ ਸੰਗਤ ਮਨ ਜਾਗਾ। ਕਹੋ ਨਾਨਕ ਪ੍ਰਭ ਕਿਰਪਾ ਕੀਨੀ, ਚਰਨ ਕਮਲ ਮਨ ਲਾਗਾ। ਸੂਹੀ ਮਹੱਲਾ ਪੰਜਵਾਂ। ਹਰ ਜਪੇ ਹਰ ਮੰਦਰ ਸਾਜਿਆ, ਸੰਤ ਭਗਤ ਗੁਣ ਗਾਵੇ RAM। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸਗਲੇ ਪਾਪ ਤਜਾਵੇ RAM। ਹਰ ਗੁਣ ਗਾਏ ਪਰਮ ਪਦ ਪਾਇਆ, ਪ੍ਰਭ ਕੀ ਉਤਮ ਬਾਣੀ। ਸਹਿਜ ਕਥਾ ਪ੍ਰਭ ਕੀ ਅਤ ਮੀਠੀ, ਕਥੀਆ ਕਥ ਕਹਾਣੀ। ਭਲਾ ਸੰਜੋਗ ਮੂਰਤ ਭਲ ਸਾਚਾ, ਅਬਚਲ ਨੀਵ ਰਖਾਈ। ਜਨ ਨਾਨਕ ਪ੍ਰਭ ਭਏ ਦਿਆਲਾ, ਸਰਬ ਕਲਾ ਬਣਿਆਈ। ਆਨੰਦਾ ਵਜੇ ਨਿਤ ਵਾਜੇ, ਪਾਰ ਬ੍ਰਹਮ ਮਨ ਬੂਠਾ RAM। ਗੁਰਮੁਖੇ ਸਚ ਕਰਨੀ ਸਾਰੀ, ਬਿਨਸੇ ਬ੍ਰਹਮ ਪੈ ਝੂਠਾ RAM। ਅਣਹਦ ਬਾਣੀ ਗੁਰਮੁਖ ਵਖਾਣੀ, ਜਸ ਸੁਨ ਸੁਨ ਮਨ ਤਨ ਹਰਿਆ। ਸਰਬ ਸੁਖਾ ਤਿਸ ਹੀ ਬਨ ਆਏ, ਸੋ ਪ੍ਰਭ ਆਪਣਾ ਕਰਿਆ। ਘਰ ਮੈਂ ਨਵ ਨਿਧ ਭਰੇ ਭੰਡਾਰਾ, RAM ਨਾਮ ਰੰਗ ਲਾਗਾ। ਨਾਨਕ ਜਿਨ ਪ੍ਰਭ ਕਦੇ ਨਾ ਵਿਸਰੇ, ਪੂਰਨ ਜਾ ਕੈ ਭਾਗਾ। ਛਾਇਆ ਪ੍ਰਭ ਛਤਰਪਤ ਕੀਨੀ, ਸਗਲੀ ਤਪਤ ਬਿਨਾਸੀ RAM। ਦੁਖ ਪਾਪ ਕਾ ਡੇਰਾ ਡਾਠਾ, ਕਾਰਜ ਆਇਆ ਰਾਸੀ RAM।
ਹਰ ਪ੍ਰਭ ਫੁਰਮਾਇਆ ਮਿਟੀ ਬੁਲਾਇਆ। ਸਾਚ ਧਰਮ ਪੁਨ ਫਲਿਆ। ਸੋ ਪ੍ਰਭ ਆਪਣਾ ਸਦਾ ਧਿਆਈਏ, ਸੋਵਤ ਬੈਸਤ ਖਲਿਆ। ਗੁਣ ਨਿਧਾਨ ਸੁਖ ਸਾਗਰ ਸੁਆਮੀ, ਜਲ ਥਲ ਮਹੀਅਲ ਸੋਈ। ਜਨ ਨਾਨਕ ਪ੍ਰਭ ਕੀ ਸਰਨਾਈ, ਤਿਸ ਬਿਨ ਅਵਰ ਨ ਕੋਈ। ਮੇਰਾ ਕਰ ਬਣਿਆ ਬਨਤਾਲ ਬਣਿਆ, ਪ੍ਰਭ ਪਰਸੇ ਹਰ ਰਾਇਆ RAM। ਮੇਰਾ ਮਨ ਮੋਹਿਆ ਮੀਤ ਸਾਜਨ ਸਰਸੇ, ਗੁਣ ਮੰਗਲ ਹਰ ਗਾਇਆ RAM। ਗੁਣ ਗਾਏ ਪ੍ਰਭੂ ਧਿਆਏ, ਸਾਚਾ ਸਗਲ ਇੱਛਾ ਪਾਈਆ। ਗੁਰ ਚਰਨ ਲਾਗੇ ਸਦਾ ਜਾਗੇ, ਮਨ ਵਜੀਆਂ ਵਧਾਈਆਂ। ਕਰੀ ਨਦਰ ਸੁਆਮੀ ਸੁਖ ਗਾਮੀ, ਹਲਤ ਪਲਤ ਸਵਾਰਿਆ। ਬਿਨਵੰਤ ਨਾਨਕ ਨਿਤ ਨਾਮ ਜਪੀਏ, ਜਿਉ ਪਿੰਡ ਜਿਨ ਧਾਰਿਆ। ਸੂਹੀ ਮਹੱਲਾ ਪੰਜਵਾਂ। ਪੈ ਸਾਗਰੂ ਪੈ ਸਾਗਰ ਤਰਿਆ, ਹਰ ਹਰ ਨਾਮ ਧਿਆਏ RAM। ਬੋਹਿਥੜਾ ਹਰ ਚਰਨ ਅਰਾਧੇ, ਮਿਲ ਸਤਿਗੁਰ ਪਾਰ ਲੰਘਾਏ RAM। ਗੁਰ ਸਬਦੀ ਤਰੀਏ ਬਹੁੜ ਨਾ ਮਰੀਏ, ਚੂਕੇ ਆਵਣ ਜਾਣਾ। ਜੋ ਕਿਛ ਕਰੇ ਸੋਈ ਭਲ ਮਾਨੋ, ਤਾ ਮਨ ਸਹਿਜ ਸਮਾਣਾ। ਦੂਖ ਨਾ ਭੂਖ ਨਾ ਰੋਗ ਨਾ ਵਿਆਪੇ, ਸੁਖ ਸਾਗਰ ਸਰਨੀ ਪਾਏ। ਹਰ ਸਿਮਰ ਸਿਮਰ ਨਾਨਕ ਰੰਗ ਰਾਤਾ, ਮਨ ਕੀ ਚਿੰਤ ਮਿਟਾਏ। ਸੰਤ ਜਨਾ ਹਰ ਮੰਤਰ ਦ੍ਰਿੜਾਇਆ, ਹਰ ਸਾਜਨ ਵਸਗਤ ਕੀਨੇ RAM। ਆਪਨੜਾ ਮਨ ਆਗੇ ਧਰਿਆ, ਸਰਬਸ ਠਾਕੁਰ ਦੀਨੇ RAM। ਕਰ ਆਪਣੇ ਦਾਸੀ ਮਿਟੀ ਉਦਾਸੀ, ਹਰ ਮੰਦਰ ਥਿਤ ਪਾਈ। ਅਨੰਦ ਮਨੋਦ ਸਿਮਰੋ ਪ੍ਰਭ ਸਾਚਾ, ਵਿਛੜ ਕਬੂ ਨਾ ਜਾਈ। ਸਾ ਵਡਭਾਗਨ ਸਦਾ ਸੁਹਾਗਨ, RAM ਨਾਮ ਗੁਣ ਚੀਨੇ। ਕਹੋ ਨਾਨਕ ਰਵੇ ਰੰਗ ਰਾਤੇ, ਪ੍ਰੇਮ ਮਹਾਰਸ ਪੀਨੇ। ਆਨੰਦ ਮਨੋਦ ਪਏ ਨਿਤ ਸਖੀਏ, ਮੰਗਲ ਸਦਾ ਹਮਾਰੀ RAM। ਆਪਨੜੇ ਪ੍ਰਭ ਆਪ ਸਿੰਗਾਰੀ, ਸੋਭਾਵੰਤੀ ਨਾਰਿ RAM। ਸਹਿਜ ਸੁਭਾਏ ਪਏ ਕਿਰਪਾਲਾ, ਗੁਣ ਅਵਗੁਣ ਨਾ ਵਿਚਾਰਿਆ। ਕੰਠ ਲਗਾਏ ਲਿਏ ਜਨ ਆਪਣੇ, RAM ਨਾਮ ਉਰ ਧਾਰਿਆ। ਮਾਨ ਮੋਹ ਮਦ ਸਗਲ ਵਿਆਪੀ, ਕਰ ਕਿਰਪਾ ਆਪ ਨਿਵਾਰੇ। ਕਹੋ ਨਾਨਕ ਪੈ ਸਾਗਰ ਤਰਿਆ, ਪੂਰਨ ਕਾਜ ਹਮਾਰੇ। ਗੁਣ ਗੋਪਾਲ ਗਾਵੋ ਨਿਤ ਸਖੀਓ, ਸਗਲ ਮਨੋਰਥ ਪਾਏ RAM। ਸਫਲ ਜਨਮ ਹੁਆ ਮਿਲ ਸਾਧੂ, ਏਕ ਓੰਕਾਰ ਧਿਆਏ RAM। ਜਪ ਏਕ ਪ੍ਰਭੂ ਅਨੇਕ ਰਵ ਰਹਿਆ, ਸਰਬ ਮੰਡਲ ਛਾਇਆ। ਬ੍ਰਹਮੋ ਪਸਾਰਾ ਬ੍ਰਹਮ ਪਸਰਿਆ, ਸਭ ਬ੍ਰਹਮ ਦ੍ਰਿਸ਼ਟੀ ਆਇਆ। ਜਲ ਥਲ ਮਹੀਅਲ ਪੂਰ ਪੂਰਨ, ਤਿਸ ਬਿਨਾ ਨਹੀਂ ਜਾਹੇ। ਪੇਖ ਦਰਸ਼ਨ ਨਾਨਕ ਬਿਗਸੇ, ਆਪੇ ਲਏ ਮਿਲਾਏ। ਸੂਹੀ ਮਹੱਲਾ ਪੰਜਵਾਂ। ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ RAM। ਮਨ ਇੱਛੇ ਸੇਈ ਫਲ ਪਾਏ, ਕਰਤੇ ਆਪ ਵਸਾਇਆ RAM। ਕਰਤੇ ਆਪ ਵਸਾਇਆ ਸਰਬ ਸੁਖ ਪਾਇਆ। ਪੁੱਤ ਪਾਈ ਸਿੱਖ ਵਿਗਾਸੇ, ਗੁਣ ਗਾਵੇ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ।
ਪ੍ਰਭ ਆਪ ਸੁਆਮੀ ਆਪੇ ਰਖਾ, ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹ ਥਾਨ ਸੁਆਇਆ। ਘਰ ਮੰਦਰ ਹਟ ਨਾਲੇ ਸੋਹਿ, ਜਿਸ ਵਿੱਚ ਨਾਮ ਨਿਵਾਸੀ RAM। ਸੰਤ ਭਗਤ ਹਰ ਨਾਮ ਅਰਾਧੇ, ਕਟੀ ਜਮ ਕੀ ਫਾਸੀ RAM। ਕਾਟੀ ਜਮ ਫਾਸੀ ਪ੍ਰਭ ਅਬਿਨਾਸੀ, ਹਰ ਹਰ ਨਾਮ ਧਿਆਏ। ਸਗਲ ਸਮਗਰੀ ਪੂਰਨ ਹੋਈ, ਮਨ ਇੱਛੇ ਫਲ ਪਾਏ। ਸੰਤ ਸੱਜਣ ਸੁਖ ਮਾਨੇ ਰਲੀਆ, ਦੁਖ ਦਰਦ ਪ੍ਰਭ ਨਾਸੀ। ਸ਼ਬਦ ਸਵਾਰੀ ਸਤਿਗੁਰ ਪੂਰੇ, ਨਾਨਕ ਸਦ ਬਲ ਜਾਸੀ। ਦਾਤ ਖਸਮ ਕੀ ਪੂਰੀ ਹੋਈ, ਨਿਤ ਨਿਤ ਚੜੇ ਸਵਾਈ RAM। ਪਾਰ ਬ੍ਰਹਮ ਖਸਮਾਨਾ ਕੀਆ, ਜਿਸ ਦੀ ਵੱਡੀ ਵਡਿਆਈ RAM। ਆਦਿ ਜੁਗਾਦਿ ਭਗਤਨ ਕਾ ਰਾਖਾ, ਸੋ ਪ੍ਰਭ ਭਇਆ ਦਿਆਲਾ। ਜੀਅ ਜੰਤ ਸਭ ਸੁਖੀ ਵਸਾਏ, ਪ੍ਰਭ ਆਪੇ ਕਰ ਪ੍ਰਤਿਪਾਲਾ। ਦੈ ਦਿਸ ਪੂਰਿਆ ਜਸ ਸੁਆਮੀ, ਕੀਮਤ ਕਹਿ ਨ ਜਾਈ। ਕਹੋ ਨਾਨਕ ਸਤਿਗੁਰ ਬਲਿਹਾਰੀ। ਜਿਨ ਅਬਚਲ ਨੀਵ ਰਖਾਈ। ਗਿਆਨ ਧਿਆਨ ਪੂਰਨ ਪਰਮੇਸ਼ਰ, ਹਰਿ ਹਰਿ ਕਥਾ ਨਿਤ ਸੁਣੀਐ RAM। ਅਣਹਦ ਚੋਜ ਭਗਤ ਭਵ ਭੰਜਨ, ਅਣਹਦ ਵਾਜੇ ਧੁਨੀਏ RAM। ਅਨਹਦ ਚੂਣਕਾਰੇ ਤਤ ਵਿਚਾਰੇ, ਸੰਤ ਗੋਸ਼ਟ ਨਿਤ ਹੋਵੈ। ਹਰ ਨਾਮ ਅਰਾਧੇ ਮੈਲ ਸਭ ਕਾਟੇ, ਕਿਲਬਿਖ ਸਗਲੇ ਖੋਵੈ। ਤਹ ਜਨਮ ਕੈ ਤਹ ਜਨਮ ਨਾ ਮਰਨਾ ਆਵਣ ਜਾਣਾ, ਬਹੁੜ ਨਾ ਪਾਈਐ ਜੋਨੀਐ। ਨਾਨਕ ਗੁਰ ਪਰਮੇਸ਼ਰ ਪਾਇਆ, ਜਿਸ ਪ੍ਰਸਾਦ ਇਛ ਪੁੰਨੀਐ। ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੇ ਤਾਲ ਸੁਹਾਵਾ, ਵਿੱਚ ਜਲ ਅੰਮ੍ਰਿਤ ਛਾਇਆ RAM। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ, ਤੋਟ ਨ ਆਵੇ ਕਾਈ RAM। ਖਾਤ ਖਰਚਤ ਬਿਛਲਤ ਸੁਖ ਪਾਇਆ, ਕਰਤੇ ਕੀ ਦਾਤ ਸਵਾਈ RAM। ਦਾਤ ਸਵਾਈ ਨਿਖੁਟ ਨ ਜਾਈ, ਅੰਤਰ ਜਾਮੀ ਪਾਇਆ। ਕੋਟ ਬਿਗਨ ਸਗਲੇ ਉਠ ਨਾਠੇ, ਦੁਖ ਨਾ ਨੇੜੈ ਆਇਆ। ਸ਼ਾਂਤ ਸਹਜ ਆਨੰਦ ਘਨੇਰੇ, ਬਿਨਸੀ ਭੂਖ ਸਬਾਈ। ਨਾਨਕ ਗੁਣ ਗਾਵੇ ਸੁਆਮੀ ਕੇ, ਅਚਰਜ ਜਿਸ ਵਡਿਆਈ RAM। ਜਿਸ ਕਾ ਕਾਰਜ ਤਿਨਹੀ ਕੀਆ, ਮਾਨਸ ਕਿਆ ਵਿਚਾਰਾ RAM। ਭਗਤ ਸੋਹਣ ਹਰ ਕੇ ਗੁਣ ਗਾਵੈ, ਸਦਾ ਕਰੇ ਜੈਕਾਰਾ RAM। ਗੁਣ ਗਾਏ ਗੋਬਿੰਦ ਆਨੰਦ ਉਪਜੇ, ਸਾਧ ਸੰਗਤ ਸੰਗ ਬਣੀ। ਜਿਨ ਉਦਮ ਕੀਆ ਤਾਲ ਕੇਰਾ, ਤਿਸ ਕੀ ਉਪਮਾ ਕਿਆ ਗਣੀ। 68 ਤੀਰਥ ਪੁਨ ਕਿਰਿਆ, ਮਹਾ ਨਿਰਮਲ ਚਾਰਾ।
ਪਤਿਤ ਪਾਵਨ ਬਿਰਦ ਸੁਆਮੀ, ਨਾਨਕ ਸਬਦ ਆਧਾਰਾ। ਗੁਣ ਨਿਧਾਨ ਮੇਰਾ ਪ੍ਰਭ ਕਰਤਾ, ਉਸਤਤ ਕਉਨ ਕਰੀਜੈ ਰਾਮ। ਸੰਤਾਂ ਕੀ ਬੇਨੰਤੀ ਸੁਆਮੀ, ਨਾਮ ਮਹਾਰਸ ਦੀਜੈ ਰਾਮ। ਨਾਮ ਦੀਜੈ ਦਾਨ ਕੀਜੈ, ਵਿਸਰ ਨਾਹੀ ਇਕ ਖਿਨਹੁ। ਗੁਣ ਗੋਪਾਲ ਉਚਰ ਰਸਨਾ, ਸਦਾ ਗਾਈਏ ਅਨਦਿਨਹੁ। ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਮ੍ਰਿਤ ਭੀਜੈ। ਬਿਨਵੰਤ ਨਾਨਕ ਇਛ ਪੁੰਨੀ, ਪੇਖ ਦਰਸ਼ਨ ਜੀਜੈ। ਰਾਗ ਸੂਹੀ ਮਹੱਲਾ ਪੰਜਵਾਂ। ਛੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਿੱਠ ਬੋਲੜਾ ਜੀ ਹਰ ਸਜਣ ਸੁਆਮੀ ਮੋਰਾ, ਹਉ ਸੰਮਲ ਥਕੀ ਜੀਉ ਕਦੇ ਨ ਬੋਲੇ ਕੌਰਾ। ਕਉੜਾ ਬੋਲ ਨ ਜਾਣੇ ਪੂਰਨ ਭਗਵਾਨੇ, ਅਵਗੁਣ ਕੋ ਨ ਚਿਤਾਰੇ। ਪਤਿਤ ਪਾਵਨ ਹਰ ਬਿਰਦ ਸਦਾਏ, ਇਕ ਤਿਲ ਨਹੀਂ ਭੰਨ ਘਾਲੈ। ਘਟ ਘਟ ਵਾਸੀ ਸਰਬ ਨਿਵਾਸੀ, ਨੇਰੇ ਹੀ ਤੇ ਨੇਰਾ। ਨਾਨਕ ਦਾਸ ਸਦਾ ਸਰਨਾਗਤ, ਹਰਿ ਅੰਮ੍ਰਿਤ ਸੱਜਣ ਮੇਰਾ। ਹਉ ਬਿਸਮ ਪਈ ਜੀ ਹਰ ਦਰਸ਼ਨ ਦੇਖ ਅਪਾਰਾ। ਮੇਰਾ ਸੁੰਦਰ ਸੁਆਮੀ ਜੀ ਹਉ ਚਰਨ ਕਮਲ ਪਗਸਾਰਾ। ਪ੍ਰਭ ਪੇਖਤ ਜੀਵਾ ਠੰਡੀ ਥੀਵਾ, ਤਿਸ ਜੇਵਡ ਅਵਰ ਨ ਕੋਈ। ਆਦਿ ਅੰਤ ਮਧ ਪ੍ਰਭ ਰਵ ਰਹਿਆ, ਜਲ ਥਲ ਮਹੀਅਲ ਸੋਈ। ਚਰਨ ਕਮਲ ਜਪ ਸਾਗਰ ਤਰਿਆ, ਭਵਜਲ ਉਤਰੇ ਪਾਰਾ। ਨਾਨਕ ਸਰਨ ਪੂਰਨ ਪਰਮੇਸ਼ਰ, ਤੇਰਾ ਅੰਤ ਨ ਪਾਰਾਵਾਰਾ। ਹਉ ਨਿਮਖ ਨਾ ਛੋਡਾ ਜੀ ਹਰ ਪ੍ਰੀਤਮ ਪ੍ਰਾਨ ਆਧਾਰੋ। ਗੁਰ ਸਤਿਗੁਰੂ ਕਹਿਆ ਜੀ ਸਾਚਾ ਅਗੰਮ ਵਿਚਾਰੋ। ਮਿਲ ਸਾਧੂ ਦੀਨਾ ਤਾਂ ਨਾਮ ਲੀਨਾ, ਜਨਮ ਮਰਨ ਦੁਖ ਨਾਠੇ। ਸਹਿਜ ਸੁਖ ਆਨੰਦ ਘਨੇਰੇ, ਹਉਮੈ ਬਿਨਠੀ ਗਾਂਠੇ। ਸਭ ਕੈ ਮਧ ਸਭ ਹੀ ਹੂੰ ਤੇ, ਬਾਹਰ ਰਾਗ ਦੂਖ ਤੇ ਨਿਆਰੋ। ਨਾਨਕ ਦਾਸ ਗੋਬਿੰਦ ਸਰਨਾਈ, ਹਰ ਪ੍ਰੀਤਮ ਮਨਿ ਸਧਾਰੋ। ਮੈਂ ਖੋਜਤ ਖੋਜਤ ਜੀ ਹਰ ਨਿਹਚਲ ਸੁ ਕਰ ਪਾਇਆ। ਸਭ ਅਦਬ ਡਿਠੇ ਜੀਉ ਤਾ ਚਰਨ ਕਮਲ ਚਿਤ ਲਾਇਆ। ਪ੍ਰਭ ਅਬਿਨਾਸੀ ਹਉ ਤਿਸ ਕੀ ਦਾਸੀ, ਮਰੇ ਨਾ ਆਵਹਿ ਜਾਏ। ਧਰਮ ਅਰਥ ਕਾਮ ਸਭ ਪੂਰਨ, ਮਨ ਚਿੰਦੀ ਇਛ ਪੁਜਾਏ। ਸਤ ਸਿਮਰਤ ਗੁਣ ਗਾਵੇ ਕਰਤੇ, ਸਿੱਧ ਸਾਧਿਕ ਮੁਨਿ ਜਨ ਧਿਆਇਆ। ਨਾਨਕ ਸਰਨ ਕਿਰਪਾ ਨਿਧਿ ਸੁਆਮੀ, ਵਡਭਾਗੀ ਹਰ ਹਰ ਗਾਇਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਵਾਰ ਸੂਹੀ ਕੀ ਸ਼ਲੋਕਾ ਨਾਲ ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਸੂਹੇ ਵੇਸ ਦੁਹਾਗਣੀ, ਪਰ ਪਿਰ ਰਾਵਣ ਜਾਏ। ਪਿਰ ਛੋਡਿਆ ਘਰ ਆਪਣੇ, ਮੋਹਿ ਦੂਜੈ ਪਾਏ।